ਲਓ ਜੀ ਬਾਈ ਜੀ, ਜਾਣੀ ਕਿ ਪੂਰੀ ਉਮਰ ਦੀ ਗਾਰੰਟੀ ਹੈ ਵੀ ਜੇ ਤੁਸੀਂ ਇੱਕ ਵਾਰੇ ਘਰ ਚ ਲਵਾ ਲਿਆ ਤਾਂ ਦੁਬਾਰੇ ਜ਼ਰੂਰਤ ਪੈਂਦੀ ਨਹੀਂ ਹੈਗੀ, ਬਾਈ ਜੀ ਕਹਿੰਦੇ ਨੇ। ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਹ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਜੇ ਤੁਸੀਂ ਨਵੀਂ ਕੋਠੀ ਜਾਂ ਫਿਰ ਨਵਾਂ ਘਰ ਪਾਉਣ ਜਾ ਰਹੇ ਹੋਗੇ ਤਾਂ ਇਹ ਚੀਜ਼ ਲਵਾਉਣੀ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਕਿਉਂ ਆ ਗਈ, ਸਾਰੀ ਗੱਲਬਾਤ ਵੀਰ ਦੇ ਨਾਲ ਆਪਾਂ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ ਵਧੀਆ।
ਠੀਕ ਹੈ ਬਾਈ ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਹਰਦੀਪ ਸਿੰਘ ਆ ਜੀ।
ਠੀਕ ਹੈ ਜੀ, ਤੇ ਆਪਾਂ ਹੁਣ ਇਸ ਟਾਈਮ ਕਿੱਥੇ ਖੜੇ ਆ ਜੀ?
ਆਪਾਂ ਪਿੰਡ ਰੋੜੀ ਖੜੇ ਹਾਂ, ਜ਼ਿਲ੍ਹਾ ਸਰਸਾ, ਹਰਿਆਣਾ।
ਹਾਂਜੀ, ਹਰਿਆਣਾ। ਲਓ ਜੀ ਬਾਈ ਜੀ, ਅੱਜ ਹਰਿਆਣੇ ਚ ਆਏ ਹੋਏ ਹੈਗੇ। ਹੈ ਕੀ ਹੈ ਬਾਈ ਜੀ ਇਹ ਚੀਜ਼ ਜੀ?
ਇਹ ਵੀਰੇ ਪਾਣੀ ਵਾਲੀ ਗਰਕੀ ਵੀ ਬਣ ਜਾਂਦੀ ਇਹਦੀ, ਠੀਕ ਹੈ।
ਹਾਂਜੀ
ਜਿਵੇਂ ਹੁਣ ਆਪਾਂ ਕਈ ਜਿਵੇਂ ਢਾਣੀਆਂ ਹੁੰਦੀਆਂ ਨੇਗੀਆਂ, ਠੀਕ ਹੈ, ਨਵਾਂ ਘਰ ਪਾਉਣੇ ਆਪਾਂ ਖੇਤਾਂ 'ਚ, ਅਤੇ ਉਹਨਾਂ 'ਚ ਜਿਹੜਾ ਪਾਣੀ ਦਾ ਪ੍ਰਬੰਧ ਨਿਕਲਦਾ ਨਹੀਂ ਹੁੰਦਾ, ਠੀਕ ਹੈ, ਉਹਦੇ 'ਚ ਆਪਾਂ ਲਵਾ ਸਕਦੇ ਇਹਨੂੰ।
ਹਾਂਜੀ, ਹੂੰ, ਠੀਕ ਆ ਠੀਕ ਆ, ਮਲਟੀਪਰਪਸ ਇੱਕ ਆਪਾਂ ਕਹਿ ਸਕਦੇ ਆਂਗੇ।
ਹਾਂ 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 ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਬਾਈ ਦੇਖ ਸਕਦੇ ਹੋ ਨਾ। ਦੱਸੋ ਬਾਈ ਜੀ ਇਹਦੇ ਬਾਰੇ ਹੋਰ ਮਾੜਾ ਜਿਹਾ ਨਾ ਖੁੱਲ੍ਹ ਕੇ ਦੱਸੋ ਮਾੜਾ ਜਿਹਾ।
ਮੰਨ ਕੇ ਚੱਲੋ ਫੁੱਟ ਬਾਏ ਫੁੱਟ ਦਾ ਹੁੰਦਾ ਜੀ, ਢਾਈ ਫੁੱਟ ਚੌੜਾ ਹੁੰਦਾ ਹੈਗਾ ਇਹ, ਠੀਕ ਹੈ।
ਫੁੱਟ ਬਾਏ ਫੁੱਟ ਦਾ ਹੁੰਦਾ। ਠੀਕ ਆ ਜੀ,
ਮੰਨ ਕੇ ਚੱਲੋ ਆਪਾਂ ਪੱਚੀ ਫੁੱਟ ਖੂਹੀ ਪੱਟਦੇ ਹਾਂ, ਹਾਂ, ਉਹ 'ਚ ਚੌਵੀ ਕੜੇ ਪੈ ਜਾਂਦੇ ਆ ਇਹ।
ਪੱਚੀ ਫੁੱਟ। ਹਾਂਜੀ, ਚੌਵੀ ਕੜੇ।
ਹਾਂ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਚ ਆਪਾਂ ਇਹਨੂੰ ਬਿਨਾਂ ਉਹ ਕਰ ਦਿੰਦੇ ਹਾਂ ਤਿਆਰ ਆਪਾਂ?
ਇਹ ਆਪਾਂ ਜਿਵੇਂ ਸੁਬਾਹ ਲੱਗ ਗਏ, ਸ਼ਾਮ ਤੱਕ ਕੜੇ ਪਾ ਕੇ ਤਿਆਰ ਕਰ ਦਿੰਦੇ ਹਾਂ।
ਹੂੰ, ਸ਼ਾਮ ਤੱਕ ਕੜੇ ਪਾ ਗਏ।
ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਇਹ ਕੰਮ ਕਰਦੇ ਨੂੰ ਹੋ ਗਿਆ ਆਪਾਂ ਨੂੰ ਛੇ ਸੱਤ ਸਾਲ ਹੋ ਗਏ ਜੀ।
ਛੇ ਸੱਤ ਸਾਲ।
ਹਾਂ ਜੀ।
ਠੀਕ ਆ, ਠੀਕ ਹੈ ਬਾਈ। ਮਿਆਦ ਕਿੰਨੀ ਕੁ ਇਹਨਾਂ ਦੀ ਜੀ ਜੇ ਦੇਖ?
ਮਨਿਆਦ ਤਾਂ ਬਈ ਇਹ ਤਾਂ ਜੇ ਮੇਰੀ ਗੱਲ ਸੁਣੋ, ਜੇ ਇਹ ਭਰਦਾ ਵੀ ਹੈਗਾ ਤਾਂ ਖਾਲੀ ਹੋ ਜਾਂਦਾ ਦੂਰੀ ਵਾਰ।
ਹੂੰ ਹੂੰ, ਖਾਲੀ ਹੋ ਜਾਂਦਾ।
ਹਾਂ, ਜੇ ਤਾਂ ਆਪਾਂ ਜਿਵੇਂ ਟੋਇਲਟ ਵਾਸਤੇ ਯੂਜ਼ ਕਰਨਾ ਹੈਗਾ, ਠੀਕ ਹੈ, ਫਿਰ ਤਾਂ ਇਹਦੇ ਦਸ ਬਾਰਾਂ ਸਾਲਾਂ ਤੋਂ ਖਾਲੀ ਹੋ ਕੇ ਦੂਰੀ ਵਾਰ ਫੇਰ ਯੂਜ਼ 'ਚ ਆ ਜਾਂਦਾ।
ਹਾਂ ਹਾਂ,
ਜੇ ਆਪਾਂ ਹੁਣ ਪਾਣੀ ਵਾਸਤੇ ਕਰਨਾ ਹੈਗਾ, ਜਦੋਂ ਆਪਾਂ ਪਾਣੀ ਵਾਸਤੇ ਇਹਨੂੰ ਕਰਾਂਗੇ, ਠੀਕ ਹੈ, ਪਾਣੀ ਵਾਸਤੇ ਤਾਂ ਆਪਾਂ ਜੇ ਛੋਟੀ ਮੋਟਰ ਲਾ ਕੇ ਵੀ ਬਾਹਰ ਕੱਢ ਸਕਦੇ ਹਾਂ ਪਾਣੀ ਇਹਦਾ, ਜੇ ਪਾਣੀ ਵਾਸਤੇ ਭਰਦਾ ਵੀ, ਵੈਸੇ ਤਾਂ ਭਰਦਾ ਹੀ ਨਹੀਂ ਹੈਗਾ ਜੀ।
ਹੂੰ, ਠੀਕ ਆ। ਉਮਰ ਭਰ ਦੀ ਗਾਰੰਟੀ ਆਪਾਂ ਕਹਿ ਸਕਦੇ ਆਂਗੇ।
ਹਾਂ ਜੀ, ਹਾਂ ਜੀ, ਹਾਂ
ਲਓ ਜੀ ਬਾਈ ਜੀ, ਜਾਣੀ ਕਿ ਪੂਰੀ ਉਮਰ ਦੀ ਗਾਰੰਟੀ ਹੈ ਵੀ ਜੇ ਤੁਸੀਂ ਇੱਕ ਵਾਰੇ ਘਰ ਚ ਲਵਾ ਲਿਆ ਤਾਂ ਦੁਬਾਰੇ ਜ਼ਰੂਰਤ ਪੈਂਦੀ ਨਹੀਂ ਹੈਗੀ, ਬਾਈ ਜੀ ਕਹਿੰਦੇ ਨੇ, ਹਨਾ ਬਾਈ ਜੀ?
ਹਾਂ ਜੀ।
ਠੀਕ ਹੈ ਜੀ। ਮਟੀਰੀਅਲ ਬਾਰੇ ਦੱਸੋ ਮਾੜੇ ਇਹਦੇ ਵਿੱਚ।
ਮਟੀਰੀਅਲ ਇਹ 'ਚ ਜੀਰਾ ਬਜਰੀ ਪੈਂਦੀ ਹੈ ਜੀ।
ਜੀਰਾ ਬਜਰੀ ਜੀ ਦਿਖਾਓਗੇ ਮਾੜਾ ਜਿਹਾ ਆਪਾਂ ਨਾ?
ਹਾਂ, ਘੱਗਰ। ਹਾਂ ਹਾਂ ਹਾਂ
ਲਓ ਜੀ, ਤੁਹਾਨੂੰ ਮਟੀਰੀਅਲ ਆਪਾਂ ਦਿਖਾ ਦਈਏ ਨਾ, ਫਿਰ ਉਸ ਹਿਸਾਬ ਨਾਲ ਆਪਾਂ ਗੱਲਬਾਤ ਕਰਾਂਗੇ। ਆ ਜਾਓ ਬਾਈ, ਦੇਖ ਸਕਦੇ ਹੋ, ਇਹ ਬਜਰੀ ਪੈਂਦੀ ਆ।
ਹਾਂ ਜੀ, ਇਹ ਜੀਰਾ ਬਜਰੀ ਹੈ ਜੀ।
ਤੇ ਬਾਈ ਦੇਖ ਸਕ, ਇਹ ਬਰੀਕ ਹੁੰਦੀ ਹੈ ਕਿਵੇਂ ਹੁੰਦੀ ਹੈ?
ਹਾਂ ਹਾਂ, ਬਰੀਕ ਹੁੰਦੀ ਹੈ।
ਇਹ ਵੀ ਬਰੀਕ ਬਜਰੀ ਹੁੰਦੀ ਹੈਗੀ, ਦੇਖ ਸਕਦੇ ਹੋ ਨਾ, ਇਦਾਂ ਦੀ ਬਜਰੀ ਪੈਂਦੀ ਹੈਗੀ। ਤੇ ਸੀਮੈਂਟ ਵਗੈਰਾ ਕਿਹੜਾ ਪੈਂਦਾ ਬਾਈ?
ਸੀਮੈਂਟ ਓ ਪੀ ਸੀ ਪੈਂਦਾ ਜੀ।
ਵਧੀਆ ਪਾਉਣੇ ਜਾਂ ਕਿਵੇਂ?
ਜਮਾਂ ਜੀ ਜਮਾਂ ਗਰਾਂ ਪੂਰੀ ਜਮਾਂ।
ਠੀਕ ਹੈ ਜੀ, ਗਾਰੰਟੀ ਤਾਂ ਪੂਰੀ ਦਿਓਗੇ ਨਾ?
ਹਾਂ ਜੀ, ਜਸਟੀ ਹੈ।
ਤੇ ਬਈ ਪੂਰੀ ਗਾਰੰਟੀ ਦੇਣਗੇ ਬਾਈ, ਕਹਿੰਦਾ ਵੀ ਤੁਹਾਨੂੰ ਇੱਕ ਨੰਬਰ ਕੰਮ ਕਰਕੇ ਦੇਵਾਂਗੇ। ਠੀਕ ਹੈ ਜੀ, ਠੀਕ ਹੈ, ਕੰਮ ਨਹੀਂ ਮਾੜਾ ਹੁੰਦਾ।
ਕੰਮ ਨਹੀਂ ਮਾੜਾ ਹੁੰਦਾ ਜੀ। ਹਾਂ
ਤੇ ਆਹ ਚੀਜ਼ ਪੈਂਦੀ ਇਹਦੇ ਵਿੱਚ ਹੈ ਕੀ ਹੈ ਬਾਈ ਇਹ?
ਹਾਂ ਜੀ। ਇਹ ਕ੍ਰੈਸ਼ਰ ਵੱਜਦਾ ਜੀ, ਸਾਡੇ ਹਰਿਆਣੇ 'ਚ ਕ੍ਰੈਸ਼ਰ ਕਹਿ ਦਿੰਦੇ ਆ ਅਤੇ ਪੰਜਾਬ 'ਚ ਇਹਨੂੰ ਘੱਗਰ ਕਹਿ ਦਿੰਦੇ ਆ।
ਕਰੈਸ ਕਰੈਸਰ। ਠੀਕ ਆ। ਫਰਕ ਕੀ ਹੈ ਇਹਦਾ ਆਮ ਰੇਤੀ ਨਾਲੋਂ ਕੀ?
ਫਰਕ ਤਾਂ ਬਰੀਤੀ ਨਾਲ ਪਤਾ ਕੀ ਗੱਲ ਆ ਜੀ, ਨਾਲੇ ਤਾਂ ਬਜਰੀ ਦੇ ਜ਼ਿਆਦਾ ਮਜ਼ਬੂਤੀ ਬਣ ਜਾਂਦੀ ਇਹਦੀ।
ਹੂੰ,
ਇਹ ਜਿਹੜੇ ਦਾਣੇਦਾਰ ਹੁੰਦਾ ਨਾ ਇਹ ਇਹ ਹੋਰ ਮਜ਼ਬੂਤ ਕਰ ਦਿੰਦਾ ਇਹਨੂੰ।
ਇਹਦੇ ਨਾਲ ਹੂੰ ਹੋਰ ਮਜ਼ਬੂਤ ਹੈ। ਠੀਕ ਹੈ ਜੀ।
ਮੰਨ ਕੇ ਚੱਲੋ ਜਾਕਟ।
ਘਰਾਂ 'ਚ ਵੀ ਹੁਣ ਤਾਂ ਮੈਨੂੰ ਲੱਗਦਾ ਵੀ ਨਾ ਪਲਾਸਟਰ ਹੋਣ ਲੱਗ ਗਿਆ ਨਾ।
ਹਾਂ ਹਾਂ ਹਾਂ, ਪਲਾਸਟਰ ਵੀ ਹੋਣ ਲੱਗ ਗਿਆ ਇਹਦੇ।
ਹੂੰ, ਸਹੀ ਗੱਲ ਆ ਬਈ, ਦੇਖ ਸਕਦੇ ਹੋ ਨਾ, ਬਾਹਲੀ ਘੈਂਟ ਚੀਜ਼ ਬਣਦੀ ਹੈ ਕਿ ਟਾਇਲ ਟੂਲ ਦੀ ਵੀ ਲੋੜ ਨਹੀਂ ਕਿ ਜਿਹਨੇ ਤਾਂ ਮਤਲਬ ਪਲਾਸਟਰ ਕਰਾ ਦੇਣਾ।
ਨਹੀਂ ਨਹੀਂ, ਕਾਸੇ ਦੀ ਲੋੜ ਹੀ ਨਹੀਂ।
ਲੈ ਵੀ ਦੇਖ ਸਕਦੇ ਹੋ ਨਾ।
ਹਾਂ
ਆਜੋ ਬਾਈ ਜੀ, ਉੱਧਰ ਲੈ ਕੇ ਚੱਲਦੇ ਆਂਗੇ ਆਪਾਂ। ਹੋਰ ਕੁਛ ਬਾਈ ਜੀ ਇਹਦੇ ਬਾਰੇ ਜੀ?
ਹੋਰ ਤਾਂ ਬਸ ਮੰਨ ਕੇ ਚੱਲੋ ਜੀ, ਅਸੀਂ ਢੱਕਣ ਲਾ ਕੇ ਪੱਚੀ ਫੁੱਟ ਕਰ ਦਿੰਦੇ ਹਾਂ, ਠੀਕ ਹੈ, ਸ਼ਾਮ ਤੱਕ ਤਿਆਰ ਹੋ ਜਾਂਦੀ ਹੈ।
ਹੂੰ ਹੂੰ ਸ਼ਾਮ ਤੱਕ ਤਿਆਰ ਹੋ ਜਾਂਦੀ ਹੈ ਪੱਚੀ ਫੁੱਟ।
ਹਾਂ, ਸ਼ਾਮ ਤੱਕ ਅਗਲਾ ਨੂੰ ਪੈਪ ਪਾਉਂਦਾ ਕਰ ਦਿੰਦੇ ਹਾਂ।
ਠੀਕ ਆ, ਅੱਛਾ ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ, ਸ਼ਾਮ ਨੂੰ ਆਥਣ ਤੱਕ ਵੀ ਤਿਆਰ ਆ ਕੰਮ। ਹਾਂ,
ਤਾਰ ਤੂਰ ਕਿਹੜੀ ਪੈਂਦੀ ਹੈ ਬਾਈ ਇਹਦੇ ਵਿੱਚ?
ਆਹ ਇਹ 'ਚ ਦਸ ਨੰਬਰ ਤਾਰ ਪੈਂਦੀ ਹੈ।
ਦਸ ਨੰਬਰ ਤਾਰ, ਇਹ ਵੀ ਦਸ ਨੰਬਰ ਤਾਰ ਪੈਂਦੀ ਹੈ, ਇਹ ਦੇਖ ਸਕਦੇ ਹੋਗੇ।
ਹਾਂ ਜੀ,
ਗਰੰਟੀ ਪੂਰੀ ਹੈ ਬਾਈ ਇਹਦੀ, ਦੇਖ ਸਕਦੇ ਹੋ। ਇੱਕ ਨੰਬਰ ਕੰਮ ਕਰਕੇ ਦਿੰਦੇ ਹੋਗੇ।
ਹਾਂ ਜੀ।
ਠੀਕ ਹੈ ਜੀ। ਲਾਂਬਾ ਲੂੰਬਾ ਤਾਂ ਨਹੀਂ ਆਇਆ ਕੋਈ ਅੱਜ ਤੱਕ?
ਨਹੀਂ ਨਹੀਂ, ਅੱਜ ਤੱਕ ਆਈ ਨਹੀਂ ਜੀ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ।
ਠੀਕ ਹੈ ਜੀ। ਕਿੰਨੇ ਕੁ ਕਰਤੇ ਹੋਣਗੇ ਅੱਜ ਤੱਕ?
ਬਸ ਮੰਨ ਕੇ ਚੱਲੋ ਜੀ, ਜਿੱਦੇ ਦੇ ਲੱਗੇ ਆਂਗੇ ਕੰਮ ਰੁਕੇ ਨਹੀਂ ਕਦੇ।
ਇਹ ਕੰਮ ਰੁਕਿਆ ਨਹੀਂ ਕਦੇ?
ਹਾਂ, ਨਾ ਕਦੇ ਲਾਂਭਾ ਆਇਆ ਕੋਈ, ਕਿਸੇ ਦਾ ਨਹੀਂ ਲਾਂਭਾ ਆਇਆ ਅੱਜ ਤੱਕ।
ਠੀਕ ਆ। ਇੱਧਰ ਹੀ ਕਾਹਤੋਂ ਪੈ ਗਏ ਬਈ? ਇੱਕ ਹੋਰ ਵੀ ਕੋਈ ਕੰਮ ਹੈਗਾ ਇਹਦੇ ਨਾਲ ਕਿ ਇਹੀ ਕੰਮ ਕਰਦੇ ਹੋ ਇਕੱਲਾ?
ਨਹੀਂ ਨਹੀਂ, ਇਹੀ ਹੈ ਜੀ ਆਪਣਾ ਐਡੀਸ਼ਨਲ ਕੰਮ ਤਾਂ ਜ਼ਿਆਦਾ ਤਾਂ।
ਠੀਕ ਆ, ਦੋਨੇ ਭਾਈ ਇਹੀ ਕੰਮ ਕਰਦੇ ਹੋ ਹੈਂ।
ਹਾਂ ਜੀ, ਹਾਂ ਜੀ।
ਲੈ ਵੀ ਦੇਖ ਸਕਦੇ ਹੋ ਨਾ, ਐਵੇਂ ਹੁੰਦਾ ਤਿਆਰ ਹੈ ਨਾ ਇਹ।
ਹਾਂ, ਇਹ ਫਰਮੇ ਆ ਗਏ ਇਹਦੇ, ਇਹ 'ਚ ਤੇਲ ਲਾ ਕੇ ਫਿਰ ਫਿਰ ਕੱਢਣੇ ਪੈਂਦੇ।
ਇਹਦਾ ਸੰਚ ਆ ਗਿਆ, ਇਹਦਾ ਫਰਮਾ ਆ ਗਿਆ ਬਈ। ਤੇਲ ਤੂਲ ਲਾ ਕੇ ਮਾਰ ਕੇ ਨਾ ਤਿਆਰ ਹੋ ਜਾਂਦਾ ਗਾ।
ਹੂੰ ਹੂੰ ਉਹ ਬਾਕੀ ਬਣੇ ਹੋਏ ਦੇਖ ਸਕਦੇ ਹੋ ਤੁਸੀਂ।
ਲੈ ਵੀ ਬਣੇ ਹੋਏ ਦਿਖਾ ਦਈਏ ਬਈ ਤੁਹਾਨੂੰ, ਆ ਜਾਓ। ਠੀਕ, ਦਿਖਾ ਦੇ ਬਈ। ਲੈ
ਆਹ ਦੇਖੋ ਜੀ, ਬਾਜ ਦੇਖੋ ਕੜੇ ਦੀ,
ਠੀਕ, ਸਹੀ ਗੱਲ ਆ, ਸਹੀ ਗੱਲ ਆ।
ਖੜਕਦਾ ਨਾ ਟੱਲੀ ਵਾਂਗੂ।
ਠੋਸ ਆ ਪੂਰਾ, ਵਧੀਆ ਨਾ, ਨਾਲੇ ਯਾਰ ਚੀਜ਼ ਵਧੀਆ ਹੈਗੀ।
ਹਾਂ ਜੀ।
ਇਹਦਾ ਖਰਚੇ ਦੀ ਜੇ ਆਪਾਂ ਗੱਲਬਾਤ ਕਰੀਏ ਕਿੰਨਾ ਹੋ ਜਾਊਗਾ?
ਖਰਚਾ ਮੰਨ ਕੇ ਚੱਲੋ ਜੀ, ਪੱਚੀ ਫੁੱਟ ਦਾ ਸਾਢੇ ਕੁ ਬਾਰਾਂ ਹਜ਼ਾਰ ਰੁਪਏ ਖਰਚਾ ਜੀ ਇਹਦਾ।
ਪੱਚੀ ਫੁੱਟ ਦਾ ਸਾਢੇ ਬਾਰਾਂ ਹਜ਼ਾਰ ਰੁਪਇਆ।
ਹਾਂ ਜੀ।
ਠੀਕ ਆ ਜੀ। ਆਉਣ ਜਾਣ
ਜਿਹੜਾ ਆਪਣਾ ਜਿਹੜਾ ਟਰਾਂਸਪੋਰਟ ਹੋਊਗੀ ਉਹ ਅਲੱਗ ਹੋਊਗੀ।
ਉਹ ਲਾਗੂ ਅਗਲੇ ਦੀ ਹੋਊਗੀ।
ਹਾਂ ਜੀ।
ਠੀਕ ਆ। ਫਰੀ ਫਰੂ ਨਹੀਂ ਕਰਦੇ ਹੈਗੇ ਕੋਈ ਸਿਸਟਮ ਹੋ?
ਨਹੀਂ ਨਹੀਂ, ਫਿਰ ਜੀ ਸਿਸਟਮ ਪਤਾ ਕੀ ਗੱਲ ਹੈਗੀ, ਆਪਾਂ ਇਹ ਹੱਥ ਤੱਕ ਤਿਆਰ ਕਰਕੇ ਅਗਲੇ ਨੂੰ, ਠੀਕ ਹੈ, ਟਰਾਂਸਪੋਰਟ ਤਾਂ ਤੁਹਾਨੂੰ ਪਤਾ ਸਾਨੂੰ ਗੱਡੀ ਲਿਜਾਣੀ ਪੈਂਦੀ ਹੈ ਅੱਡ।
ਹਾਂਜੀ। ਹੂੰ ਠੀਕ ਹੈ, ਗੱਡੀ ਲੈ ਕੇ ਜਾਣੀ ਪਊਗੀ।
ਹਾਂ, ਮੰਨ ਕੇ ਚੱਲੋ ਸਮਾਨ ਜਿਹੜੀ ਗੱਡੀ ਤੇ ਲੈ ਕੇ ਆਉਣਾ ਉਹ ਤਾਂ ਕਿਰਾਇਆ ਲੱਗੂਗਾ।
ਠੀਕ ਆ ਜੀ, ਠੀਕ ਹੈ ਜੀ। ਪੱਚੀ ਫੁੱਟ ਦਾ ਖਰਚਾ ਇਹ ਜਿਹੜਾ ਹੈਗਾ ਗਾ।
ਹਾਂ ਜੀ, ਪੱਚੀ ਫੁੱਟ ਦਾ ਜੀ ਸਾਢੇ ਬਾਰਾਂ ਹਜ਼ਾਰ ਰੁਪਏ।
ਠੀਕ ਠੀਕ ਆ। ਵੱਧ ਕਰਾਉਣਾ ਹੋਵੇ ਫੇਰ ਉਹਦੇ ਹਿਸਾਬ ਨਾਲ ਕੀ ਵੇ?
ਵੱਧ ਕਰਾਉਣਾ ਹੋਵੇ ਮੰਨ ਕੇ ਚੱਲੋ ਜੇ ਆਪਾਂ ਨੂੰ ਪੱਚੀ ਫੁੱਟ ਦਾ ਸਾਢੇ ਬਾਰਾਂ ਹਜ਼ਾਰ ਰੁਪਏ ਕਿਰਾਇਆ, ਠੀਕ ਆ, ਪੰਜ ਸੌ ਵੀਹ ਰੁਪਏ ਫੁੱਟ ਬਣਦਾ ਹੈਗਾ।
ਹੂੰ ਪੰਜ ਸੌ ਵੀਹ ਰੁਪਏ ਫੁੱਟ ਬਣਦਾ।
ਹਾਂ ਜੀ, ਪੰਜ ਸੌ ਵੀਹ ਰੁਪਏ ਹਿਸਾਬ ਨਾਲ ਹੋਰ ਪੈਸੇ ਲੱਗ ਜਾਣਗੇ ਉੱਤੇ।
ਅੱਛਾ ਜੀ। ਹੋਰ ਕੀ ਕੀ ਤਿਆਰ ਕਰਦੇ ਆਪਾਂ ਇਹ ਤੋਂ ਇਲਾਵਾ ਬਾਈ?
ਇਹ 'ਚ ਖੰਭੇ ਹੋ ਗਏ ਆਪਣੇ ਕੋਲੇ, ਨੱਕੇ ਹੋ ਗਏ, ਕੱਚੇ ਖਾਲਾਂ ਵਾਲੇ ਨੱਕੇ।
ਖੰਭੇ ਜਿਵੇਂ ਕੱਚੇ ਖਾਲੇ ਨੱਕੇ।
ਹਾਂ, ਵੈਸੇ ਆਪਾਂ ਹੁਣ ਜਗ੍ਹਾ ਲੈਤੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈਗੀ, ਨੱਕੇ ਨੁੱਕੇ ਬਣ ਨਹੀਂ ਰਹੇ ਆਪਣੇ ਕੋਲੇ, ਅਤੇ ਬਸ ਹੌਲੀ ਹੌਲੀ ਮੰਨ ਕੇ ਚੱਲੋ ਸੈਟਿੰਗ ਕਰਕੇ ਸਾਰੀ ਬਣਾਉਣ ਲੱਗ ਜਾਣੀ।
ਠੀਕ ਹੈ ਜੀ। ਹੂੰ ਠੀਕ ਆ, ਠੀਕ ਹੈ ਜੀ। ਕਿੱਥੇ ਤੱਕ ਕਰ ਦੋਗੇ ਜੇ ਜੇ ਏਰੀਏ ਦੀ ਗੱਲਬਾਤ ਕਰੀਏ?
ਏਰੀਏ ਤਾਂ ਜੀ ਸਾਰਾ ਪੰਜਾਬ ਹਰਿਆਣਾ ਹੀ ਕਰ ਦਾਂਗੇ, ਕਿਤੇ ਮਰਜ਼ੀ ਕਦੋਂ ਮਰਜ਼ੀ ਫੋਨ ਆ ਜੇ, ਫੋਨ ਆਉਣਾ ਚਾਹੀਦਾ ਹੈਗਾ।
ਸਾਰਾ ਪੰਜਾਬ ਹਰਿਆਣਾ। ਠੀਕ ਹੈ ਜੀ। ਇਹ ਵੀ ਦੇਖਦਾ ਮਟੀਰੀਅਲ ਤਾਂ ਬਾਈ ਕੋਲੇ ਹੁੰਦਾ ਹੀ ਹੁੰਦਾ ਨਾ ਬਾਈ ਜੀ, ਚੌਵੀ ਘੰਟੇ ਹੁੰਦਾ ਨਾ।
ਹਾਂ ਜੀ, ਜਮਾਂ ਜੀ।
ਕਿੰਨੇ ਬੰਦੇ ਕੰਮ ਕਰਦੇ ਹੋ ਬਈ?
ਕੰਮ ਤਾਂ ਮੰਨ ਕੇ ਦਸ ਬਾਰਾਂ ਮੁੰਡੇ ਹੈਗੇ ਆ ਜੀ।
ਦਸ ਬਾਰਾਂ ਮੁੰਡੇ ਕੰਮ ਕਰਦੇ ਹੋ ਹੈਂ।
ਹਾਂ ਜੀ, ਬਾਕੀ ਆਪਦੇ ਆਪਦੇ ਆ ਸਾਰੇ ਜੀ, ਭਰਾ ਹੀ ਆ ਸਾਰੇ।
ਠੀਕ ਆ। ਆਪਦੇ ਆਪਦੇ।
ਹਾਂ, ਹੋਰ ਤਾਂ ਵੀ ਆਪਦੇ ਸਰ ਸਾਰਿਆਂ ਚੱਲੀ ਜਾਂਦਾ ਸਰਕਲ ਨਾਲ।
ਠੀਕ ਆ, ਆਪਦੇ ਸਰਕਲ 'ਚ ਹੀ ਚੱਲੀ ਜਾਂਦਾ ਨਾ।
ਹਾਂ ਹਾਂ,
ਲਓ ਜੀ ਬਾਈ ਜੀ, ਆਹ ਚੀਜ਼ ਰਹਿ ਗਈ ਇੱਕ, ਦੱਸੋ ਬਾਈ ਜੀ ਇਹਨਾਂ ਬਾਰੇ ਜੀ, ਕੀ ਨੇ ਗੋਲ ਗੋਲ ਜਿਹੇ?
ਇਹ ਉੱਪਰਲਾ ਢੱਕਣ ਆ ਗਿਆ ਜੀ।
ਅੱਛਾ, ਉਹਦੇ ਉੱਪਰ ਢੱਕਣ ਆ ਗਿਆ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ।
ਮੰਨ ਕੇ ਚਲੋ ਤਿੰਨ ਇੰਚੀ ਹੈ ਜੀ, ਪੂਰਾ ਮਜ਼ਬੂਤ ਬਣਾਉਣੇ ਆਪਾਂ ਇਹ।
ਤਿੰਨ ਇੰਚੀ ਪੂਰਾ ਮਜ਼ਬੂਤ ਬਣਦਾ ਨਾ।
ਹਾਂ ਜੀ।
ਠੀਕ ਆ ਜੀ। ਇਹ ਵੀ ਦੇਖ ਕਿਹੜਾ ਲੈ ਵੀ ਤੇ ਤਿਆਰ ਹੋਈ ਜਾਂਦਾ ਨਾ, ਦੇਖ ਸਕਦੇ ਹੋਗੇ ਵੀਰ ਇਦਾਂ ਤਿਆਰ ਕਰਦੇ ਨੇ।
ਆਹ ਸੀਮੈਂਟ ਆ, ਉਹ ਸੀਮੈਂਟ ਦੇਖ ਲਓ, ਤਰਤਾਲੀ ਗ੍ਰੇਡ ਓ ਪੀ ਸੀ ਆਹ ਪਿਆ।
ਅੱਛਾ, ਇਹ ਵਾਲਾ ਸੀਮਿੰਟ ਲੈ ਵੀ ਆਹ ਸੀਮਿੰਟ ਪੈਂਦਾ ਬਾਈ, ਦੇਖ ਸਕਦੇ ਹੋ ਨਾ, ਉਹ ਪੀ ਸੀ ਤਰਤਾਲੀ ਰੌਕ ਸਟਰੋਂਗ।
ਹਾਂ, ਇਹ ਓ ਪੀ ਸੀ ਆ ਗਿਆ ਜੀ, ਆਹ ਪਿਆ ਤਰਤਾਲੀ ਗ੍ਰੇਡ ਓ ਪੀ ਸੀ, ਤਰਤਾਲੀ ਗ੍ਰੇਡ। ਹਾਂ ਜੀ।
ਲੈ ਵੀ ਇਹ ਸੀਮਿੰਟ ਪੈਂਦਾ ਇਹਦੇ ਵਿੱਚ। ਤੇ ਇੱਧਰ ਵੀਰ ਤਿਆਰ ਕਰਨ ਲੱਗੇ ਪਏ ਨੇ, ਦੇਖ ਸਕਦੇ ਹੋਗੇ।
ਜੇ ਕੋਈ ਹੋਰ ਚੀਜ਼ ਤਿਆਰ ਕਰਵਾਉਣੀ ਹੋਵੇ ਵੀਰਾਂ ਨੇ ਕੋਈ ਆਪਦੀ, ਕੀ ਕੀ ਹੋ ਸਕਦਾ ਇਹਦੇ ਵਿੱਚ?
ਖੰਭੇ ਹੋ ਸਕਦੇ ਜੀ, ਨੱਕੇ ਹੋ ਸਕਦੇ ਆ।
ਖੰਭ ਖੰਭੇ ਨੱਕੇ ਹੁੰਦੇ ਨਾ ਜ਼ਿਆਦਾਤਰ ਨਾ।
ਹਾਂ, ਜ਼ਿਆਦਾ ਤਾਂ ਇਹੀ ਚੀਜ਼ਾਂ ਹੁੰਦੀਆਂ ਨੇਗੀਆਂ।
ਠੀਕ ਆ ਜੀ।
ਹਾਂ, ਜੇ ਕੋਈ ਬਾਹਲਾ ਉਹ ਕਰਦਾ ਹੈਗਾ, ਮੈਨੂੰ ਕਿ ਚਲੋ ਕਈ ਵਾਰ ਕੋਈ ਕਹਿ ਦਿੰਦਾ ਵੀ ਉਹ ਬਣਾ ਦੇ, ਵੀ ਡੱਗੀ ਬਣਾ ਕੇ ਦੇ ਦਿਓ ਸਾਨੂੰ ਕੜਿਆਂ ਦੀ, ਉਹ ਟੈਂਕੀ ਤੇ ਟੈਂਕੀ ਕਹਿ ਦਿੰਦੇ ਹਾਂ ਆਪਾਂ ਸਾਡੇ।
ਹਾਂ ਠੀਕ ਹੈ। ਟੈਂਕੀਆਂ ਜਿਵੇਂ ਟੈਂ ਹਾਂ, ਉਹ ਤਿਆਰ ਕਰ ਦੂੰ?
ਹਾਂ, ਅਸੀਂ ਉਹ ਆਪ ਤਿਆਰ ਕਰਦੇ ਹੈਗੇ।
ਅੱਛਾ, ਉਹ ਉਹ ਵੀ ਆਪ ਤਿਆਰ ਕਰ ਦਿੰਦੇ ਹੋ।
ਹਾਂ, ਉਹ ਕਰ ਲੈਂਦੇ ਤਿਆਰ ਅਸੀਂ, ਮੰਨ ਕੇ ਚਲੋ ਆਪਦੇ ਵਾਸਤੇ। ਹੁਣ ਤਾਂ ਅਸੀਂ ਉੱਧਰ ਪਈਆਂ ਨੇ, ਆਹ ਜਗ੍ਹਾ ਚੇਂਜ ਕਰੀ ਆ ਨਾ ਆਪਾਂ, ਉੱਧਰ ਪਈਆਂ ਨੇਗੀਆਂ ਦੂਸਰੀ ਸਾਈਡ।
ਹੂੰ, ਅੱਛਾ ਅੱਛਾ, ਟੈਂਕੀਆਂ ਵੀ ਤਿਆਰ ਕਰ ਦਿੰਦੇ ਹੋ ਨਾ।
ਹਾਂ, ਟੈਂਕੀਆਂ ਵੀ ਬਣਾ ਦਿੰਦੇ ਹੈਗੇ। ਉਹ ਗੱਲ ਕਰ ਬਣਾਉਣਾ ਲੋਕਲ ਲੋਕਲ 'ਚ।
ਠੀਕ ਆ ਜੀ। ਅੱਛਾ, ਉਹ ਲੋਕਲ ਲੋਕਲ 'ਚ।
ਹਾਂ, ਜੇ ਕੋਈ ਹੁਣ ਦੂਰ ਕਵੇ ਵੀ ਇਕੱਲੀ ਟੈਂਕੀ।
ਵੈਸੇ ਹੁਣ ਜ਼ਿਆਦਾ ਰਬੜ ਵਾਲੀ ਚੱਲ ਰਹੀ ਹੈ ਜ਼ਿਆਦਾ ਟੈਂਕੀ ਹੈ ਨਾ।
ਹਾਂ, ਬਾਕੀ ਪਤਾ ਕੀ ਗੱਲ ਆ ਜੀ, ਰਬੜ ਵਾਲੀ ਆਪਦੀ ਜਗ੍ਹਾ 'ਤੇ ਹੈ ਨਾ, ਇਹ ਆਪਦੀ ਥਾਂ 'ਤੇ ਹੈਗੇ ਹੈਂ।
ਹੂੰ ਹੂੰ ਹਾਂ
ਇਹਦੇ ਮੰਨ ਕੇ ਚਲੋ ਜਿਹੜਾ ਇਹਦਾ ਪਾਣੀ ਆ, ਇਹਨੂੰ ਭਾਵੇਂ ਤੁਸੀਂ ਧੁੱਪੇ ਰੱਖੀ ਰੱਖੋ, ਪਾਣੀ ਗਰਮ ਨਹੀਂ ਹੁੰਦਾ ਇਹ 'ਚ, ਠੀਕ ਹੈ।
ਹਾਂ ਹੂੰ, ਗਰਮ ਨਹੀਂ ਹੁੰਦਾ ਇਹ।
ਟੈਂਕੀ ਨੂੰ ਰੱਖ ਦਿਓ ਤੁਸੀਂ ਧੁੱਪੇ, ਤੁਸੀਂ ਪਾਣੀ ਨਾਲ ਹੱਥ ਨਹੀਂ ਧੋ ਸਕਦੇ।
ਸਹੀ ਗੱਲ ਹੈ।
ਇਹਦੇ 'ਚ ਹਵਾ ਕ੍ਰਾਸ ਹੁੰਦੀ ਰਹਿੰਦੀ ਨਾ, ਪਾਣੀ ਠੰਡਾ ਰਹਿੰਦਾ।
ਹਾਂ, ਪਾਣੀ ਠੰਡਾ ਰਹਿੰਦਾ ਬਾਈ।
ਹੂੰ, ਅਸੀਂ ਆਪਦੇ ਕੋਠਿਆਂ 'ਤੇ ਚੜਾ ਰੱਖਿਆ ਜੀ ਬਣਾ ਕੇ, ਪਾਣੀ ਨਹੀਂ ਗਰਮ ਹੁੰਦਾ ਇਹਦੇ ਨਾਲ।
ਅੱਛਾ ਅੱਛਾ, ਚਲੋ ਠੀਕ ਹੈ ਵੀਰੇ, ਧੰਨਵਾਦ ਕਰ ਦਿਆਂਗੇ।
ਠੀਕ ਹੈ ਜੀ, ਓਕੇ ਜੀ,
ਲਓ ਜੀ ਬਾਈ ਜੀ, ਵੀਰਾਂ ਨੂੰ ਇੱਕ ਵਾਰ ਮੌਕਾ ਜ਼ਰੂਰ ਦਿਓ। ਆਪਾਂ ਖੜੇ ਹਾਂ ਜੀ ਪਿੰਡ ਰੋੜੀ ਦੇ ਵਿੱਚ, ਜ਼ਿਲ੍ਹਾ ਹੈਗਾ ਸਰਸਾ, ਹਰਿਆਣੇ ਦੇ ਵਿੱਚ। ਠੀਕ ਹੈ ਜੀ, ਤੇ ਸਕਰੀਨ ਤੇ ਨੰਬਰ ਹੈਗਾ ਨੇ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੀ ਜ਼ਰੂਰਤ ਹੋਵੇ ਕੋਠੀ ਦੇ ਵਿੱਚ ਲਵਾਉਣ ਦੇ ਲਈ ਤਾਂ ਬਾਈ ਜੀ ਵੀਰਾਂ ਨਾਲ ਸੰਪਰਕ ਕਰ ਲਿਓ। ਧੰਨਵਾਦ।
ਠੀਕ ਹੈ ਜੀ।